K D World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਸ਼ਹਿਰ ਨਕੋਦਰ ਵਿਖੇ ਔਰ ਥਾਣਾ ਸਿਟੀ ਨਕੋਦਰ ਵਿਖੇ ਆਏ ਹਾਂ ਜੀ, ਜਿੱਥੇ ਕਿ ਅੱਜ ਧਰਮਿੰਦਰ ਕਲਿਆਣ ਹੋਣੇ, ਜਿਹੜੇ ਕਿ ਅਹ, ਥਾਣਾ ਸਿਟੀ ਦੇ S H O ਨੇ, ਉਹਨਾਂ ਨੇ ਚਾਰਜ ਸੰਭਾਲਿਆ ਹੈ। ਔਰ ਆਓ ਅਹ, ਸਾਡੇ ਮੈਂਬਰ ਟਰਸਟ ਜਿਹੜੀ ਹੈਗੀ ਹੈ K D World Punjabi Trust, K D World Punjabi Trust ਦੇ ਸਾਰੇ ਮੈਂਬਰ ਸਾਡੇ ਨਾਲ ਮੌਜੂਦ ਨੇ ਔਰ ਉਹਨਾਂ ਦਾ ਨਿੱਘਾ welcome, ਸਵਾਗਤ ਕਰਨ ਵਾਸਤੇ ਆਏ ਨੇ ਜੀ।
ਵਰਲਡ ਪੰਜਾਬੀ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ KD World Punjabi ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਪਹੁੰਚੇ ਹਾਂ ਥਾਣਾ ਨਕੋਦਰ ਸਿਟੀ ਦੇ ਵਿੱਚ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਿੰਦਰ ਕਲਿਆਣ ਜੀ S H O ਸਾਹਿਬ ਨੇ ਨਵਾਂ ਅਹੁਦਾ ਸੰਭਾਲਿਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜੋ ਪੁਲਿਸ ਹੈ, ਪੁਲਿਸ ਦਾ ਕੰਮ ਹੁੰਦਾ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਔਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ। ਔਰ ਅਸੀਂ ਸਾਡੀ KD World Punjabi ਚੈਨਲ ਦੀ ਜੋ ਟੀਮ ਆ, ਉਹ ਪੂਰੀ ਟੀਮ ਇਹਨਾਂ ਦੇ ਕੋਲ ਪਹੁੰਚੀ ਆ ਇਹਨਾਂ ਨੂੰ ਬੇਨਤੀ ਕਰਨ ਲਈ ਕਿ ਸ਼ਹਿਰ ਨਕੋਦਰ, ਇਲਾਕਾ ਨਕੋਦਰ ਦੇ ਵਿੱਚ ਜੋ ਲਾ ਐਂਡ ਆਰਡਰ ਆ, ਉਸ ਨੂੰ ਵਧੀਆ ਤਰੀਕੇ ਨਾਲ, ਹੋਰ ਵੀ ਬਿਹਤਰ ਤਰੀਕੇ ਦੇ ਨਾਲ ਮੇਨਟੇਨ ਕਰਨ ਲਈ ਅ, ਧਰਮਿੰਦਰ ਕਲਿਆਣ ਜੀ ਨੂੰ ਬੇਨਤੀ ਕਰਨ ਆਏ ਆ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਔਰ ਨਾਲ ਹੀ ਅਸੀਂ KD World Punjabi ਚੈਨਲ ਦੇ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਹਾਂਜੀ, ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਜਿਹੜੇ ਅ, ਆਦੇਸ਼ਾਂ ਅਨੁਸਾਰ ਮੇਰੀ ਜਿਹੜੀ ਅੱਜ ਇੱਥੇ ਪੋਸਟਿੰਗ ਹੋਈ ਸੀ ਤੇ ਮੈਂ ਸੈਟਰਡੇ ਜੁਆਇਨ ਕੀਤਾ ਜੀ ਸਿਟੀ ਨਕੋਦਰ ਦੇ ਵਿੱਚ। ਔਰ ਇੱਥੇ ਆ ਕੇ ਮ, ਮੈਂ ਜੋ ਦੇਖੇ ਹਾਲਾਤ ਬਹੁਤ ਅੱਛੇ ਹੈ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਬਾਕੀ ਮੈਂ ਪਬਲਿਕ ਨੂੰ ਵੀ ਤੇ ਸਾਰੇ ਆਮ ਜਿਹੜੇ ਲੋਕਾਂ ਨੂੰ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਜਿੱਦਾਂ ਦੀ ਵੀ ਕੋਈ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਰਿਗਾਰਡਿੰਗ ਖਾਸ ਕਰਕੇ ਨ- ਨਸ਼ੇ ਦੇ ਸੰਬੰਧ 'ਚ, ਤੋਂ ਇਮੀਡੀਏਟਲੀ ਸਾਨੂੰ ਕਾਲ ਕਰਨ ਜਾਂ ਕਿਸੇ ਵੀ ਤਰੀਕੇ ਨਾਲ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਹਰ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਕਿ ਇਸ ਸ਼ਹਿਰ ਦੇ ਵਿੱਚੋਂ ਜਿਹੜਾ ਸਾਡਾ ਨਸ਼ਿਆਂ ਦਾ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਉਹਨੂੰ ਆਪਾਂ ਠੱਲ ਪਾਈਏ।
ਇਸ ਤੋਂ ਇਲਾਵਾ ਜੀ, ਜਿੱਦਾਂ ਇਲਾਕੇ ਦੇ ਵਿੱਚ ਨਸ਼ਿਆਂ ਦੇ ਤਾਂ ਨ- ਪੁਲਿਸ ਜਿਹੜੀ ਆ ਬੜੀ ਗੰਭੀਰ ਆ, ਤੇ ਦੂਸਰੀ ਗੱਲ ਆਪਣੇ S H O ਸਾਹਿਬ ਵੀ ਜਿੱਦਾਂ ਨਕੋਦਰ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ, ਇੱਕ ਮੇਨ ਸਮੱਸਿਆ ਆ, ਤੇ ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਪ੍ਰਬੰਧ ਕਰ
ਦੇਖੋ, ਇਹਦੇ ਬਾਰੇ ਇੱਦਾਂ ਮੈਂ ਬਾਜ਼ਾਰ ਦੇ ਵਿੱਚ ਅ, ਜਿਸ ਦਿਨ ਦਾ ਵੀ ਆਇਆ ਉਸ ਦਿਨ ਦਾ ਮੈਂ ਹਰ ਦਿਨ ਹੀ ਰੋਜ਼ ਜਾਂਦਾ ਔਰ ਖਾਸ ਕਰਕੇ ਜਿਹੜੀ ਪਬਲਿਕ ਆ, ਜਿਹੜੀ ਸ਼ਾਪਿੰਗ ਵਗੈਰਾ ਕਰਨ ਆਉਂਦੀ ਆ, ਉਹਨਾਂ ਦੀ ਜਿਹੜੀ ਮੇਨ ਪ੍ਰੋਬਲਮ ਹੈ, ਜਿਹੜੇ ਵਾਹੀਕਲ ਲੈ ਕੇ ਆਉਂਦੇ ਆ ਆਪਣੀਆਂ ਕਾਰਾਂ ਵਗੈਰਾ, ਉਹ ਬਾਜ਼ਾਰ ਦੇ ਵਿੱਚ ਹੀ ਅਨਨੈਸੈਸਰੀ ਖੜ੍ਹੀਆਂ ਕਰ ਦਿੰਦੇ ਆ ਬਿਨਾਂ ਕਿਸੇ ਪਾਰਕਿੰਗ ਤੋਂ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਦਾਂ ਦਾ, ਔਰ ਇਸ ਤੋਂ ਇਲਾਵਾ ਜਿਹੜੀ ਵੀ ਇਨਕਰੋਚਮੈਂਟ ਵੀ ਕੀਤੀ ਹੋਈ ਆ, ਫੜੀਆਂ ਵਗੈਰਾ, ਕੋਈ ਰੇਹੜੀਆਂ ਲੱਗਦੀਆਂ, ਉਹਨਾਂ ਨੂੰ ਵੀ ਆਪਾਂ ਪੂਰੀ ਟੀਮ ਬਣਾ ਕੇ ਅਤੇ ਆਪਾਂ ਇੱਕ ਵਾਰੀ ਪਬਲਿਕ ਨੂੰ ਸਾਰਿਆਂ ਨੂੰ ਆਪਣਾ ਸਹਿਯੋਗ ਨਾਲ ਵੀ ਕਰਾਂਗੇ ਟ੍ਰੈਫਿਕ ਦਾ ਪੂਰਾ।
ਇਸ ਤੋਂ ਇਲਾਵਾ ਜੀ, ਜਿਸ ਤਰ੍ਹਾਂ ਪੋਲੂਸ਼ਨ ਆ, ਜਿੱਦਾਂ ਸਾਊਂਡ ਦਾ ਪੋਲੂਸ਼ਨ ਆ ਬਹੁਤ ਜ਼ਿਆਦਾ ਹੁੰਦਾ ਆ, ਜਾਂ ਲੋਕੀ ਗੱਡੀਆਂ ਦੇ ਵਿੱਚ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੀਜੇ ਸਿਸਟਮ ਲਗਾ ਕੇ ਘੁੰਮਦੇ ਆ। ਕਈ ਵਾਰੀ ਦੇਖਿਆ ਕਿ ਸਬਜ਼ੀ ਮੰਡੀ ਨਕੋਦਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਂ ਅ, ਦੇਖਿਆ ਹੈਗਾ ਵੀ ਲੋ- ਉੱਥੇ ਵੀ ਲੋਕ ਇਸ ਤਰ੍ਹਾਂ ਲੰਘਦੇ ਆ ਤੇ ਲੋਕੀ ਬੜੇ ਪਰੇਸ਼ਾਨ ਹੁੰਦੇ ਆ, ਲੇਕਿਨ ਉਹਨਾਂ ਨੂੰ ਕੋਈ ਕਹਿੰਦਾ ਨਹੀਂ। ਤੇ ਇਸ ਤਰ੍ਹਾਂ ਦਾ ਵੀ ਤੁਸੀਂ ਕੋਈ ਕੰਟਰੋਲ ਕਰ ਰਹੇ?
ਬਿਲਕੁਲ ਜੀ, ਕਿਉਂਕਿ ਮੇਨ ਜਿਹੜਾ ਮੋਟਿਵ ਆ ਸਾਡਾ, ਮੇਨ ਮੋਟਿਵ ਇਹੀ ਰਹੇਗਾ ਕਿ ਸਭ ਤੋਂ ਪਹਿਲੇ ਤਾਂ ਆਪਾਂ ਲਾਅ ਐਂਡ ਆਰਡਰ ਜਿਹੜਾ ਉਹਦੀ ਮੇਨਟੇਨੈਂਸ ਕਰਨੀ ਆ ਅਤੇ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨੀ ਆ। ਕਿਸੇ ਵੀ ਤਰੀਕੇ ਦਾ ਜੇ ਕੋਈ ਕ੍ਰਾਈਮ ਹੋ ਜਾਂਦਾ ਤਾਂ ਉਹਨੂੰ ਆਪਾਂ ਡਿਟੈਕਟ ਕਰਨਾ ਵਾ। ਇਸ ਤੋਂ ਇਲਾਵਾ ਜਿਹੜੇ ਇਹ ਛੋਟੇ ਛੋਟੇ ਜਿੱਦਾਂ ਦੀਆਂ ਲੋਕੀ ਅਫੈਂਸ ਕਰਦੇ ਆ, ਕੋਈ ਟ੍ਰੈਫਿਕ ਦੀ ਉਲੰਘਣਾ ਕਰਦੇ ਆ ਜਾਂ ਕੋਈ ਵਾਇਲੈਂਸ ਕਰਦੇ ਆ, ਇੱਦਾਂ ਦਾ ਕੋਈ ਜਿੱਦਾਂ ਮੋਟਰਸਾਈਕਲ ਵਗੈਰਾ, ਕੋਈ ਪਟਾਕੇ ਵਗੈਰਾ ਚਲਾਉਂਦੇ ਆ ਜਾਂ ਕੋਈ ਹੂਟਰ ਵਗੈਰਾ ਜਾਂ ਕੋਈ ਟਰੈਕਟਰ ਟਰਾਲੀ ਦੇ ਉੱਤੇ ਜਿੱਦਾਂ ਕੋਈ ਮਿਊਜ਼ਿਕ ਦਾ ਉੱਚੀ ਉੱਚੀ ਲਗਾ ਕੇ, ਉਹਨਾਂ ਦਾ ਪ੍ਰੋਪਰ ਆਪਾਂ ਜੋ ਵੀ ਬਣਦਾ ਉਹ ਚਲਾਨ ਵਗੈਰਾ ਵੀ ਕਰਾਂਗੇ ਅਤੇ ਜੇ ਲੋੜ ਪਈ ਤਾਂ ਪਰਚਾ ਵੀ ਦਿਆਂਗੇ।
ਠੀਕ ਹੈ ਜੀ। ਇਹ ਸਨ ਸਾਡੇ ਨਵ ਨਿਯੁਕਤ ਹੋਏ ਧਰਮਿੰਦਰ ਕਲਿਆਣ ਜੀ, ਜਿਹੜੇ ਜਿਨ੍ਹਾਂ ਨੇ ਨਕੋਦਰ ਸਿਟੀ ਦੇ ਵਿੱਚ ਆਪਣਾ ਚਾਰਜ ਸੰਭਾਲਿਆ, ਤੇ ਸਾਨੂੰ ਇਹਨਾਂ ਤੋਂ ਆਸ ਆ ਕਿ ਨਕੋਦਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਵਿੱਚ ਇਹ ਸਫਲ ਹੋਣਗੇ। ਬਹੁਤ ਬਹੁਤ ਧੰਨਵਾਦ ਜੀ।